ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel ਦੇ ਵਿੱਚ। ਹਾਂਜੀ ਦੋਸਤੋ, ਅੱਜ ਅਸੀਂ ਇੱਕ ਹੋਰ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਸਰਕਾਰੀ ਮੁਲਾਜ਼ਮਾਂ ਦੀ ਤਨਖਾਹ 'ਚ 54,312 ਰੁਪਏ ਦਾ ਹੋ ਸਕਦਾ ਹੈ ਵਾਧਾ। ਪੂਰੀ ਖਬਰ ਨੂੰ ਜਾਣਨ ਦੇ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ। ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਖਬਰ ਪਹੁੰਚ ਸਕੇ, ਤੇ ਬੈਲ ਆਈਕਨ ਨੋਟੀਫਿਕੇਸ਼ਨ ਔਨ ਜ਼ਰੂਰ ਕਰ ਲਿਆ ਕਰੋ ਤਾਂ ਕਿ ਅਸੀਂ ਜਿਹੜੀ ਵੀ ਲੇਟੈਸਟ ਅਪਡੇਟ ਲੈ ਕੇ ਆਉਂਦੇ ਹਾਂ, ਉਹ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਹੁਣ ਚਲੋ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਅੱਠਵਾਂ ਤਨਖਾਹ ਕਮਿਸ਼ਨ ਆਪਣੀ ਰਿਪੋਰਟ ਕੇਂਦਰ ਸਰਕਾਰ ਨੂੰ ਸੌਂਪੇਗਾ, ਜਿਸ ਤੋਂ ਬਾਅਦ ਇਸ ਰਿਪੋਰਟ ਦੇ ਆਧਾਰ ਤੇ ਤਨਖਾਹ ਅਤੇ ਪੈਨਸ਼ਨ ਵਿੱਚ ਵਾਧੇ ਦਾ ਫੈਸਲਾ ਲਿਆ ਜਾਵੇਗਾ। ਜੇਕਰ ਸਭ ਕੁਝ ਸਮੇਂ ਸਿਰ ਹੋ ਜਾਂਦਾ ਹੈ ਤਾਂ ਕੇਂਦਰ ਕਰਮਚਾਰੀਆਂ ਨੂੰ ਅਗਲੇ ਸਾਲ ਤੋਂ ਹੀ ਉਹਨਾਂ ਦੀ ਵਧੀ ਹੋਈ ਤਨਖਾਹ ਮਿਲਣ ਦੀ ਸੰਭਾਵਨਾ ਹੈ। ਕੇਂਦਰ ਸਰਕਾਰ ਨੇ ਅੱਠਵੇਂ ਤਨਖਾਹ ਕਮਿਸ਼ਨ ਦੇ ਗਠਨ ਦੀ ਮਨਜ਼ੂਰੀ ਦੇ ਦਿੱਤੀ ਹੈ, ਜਿਸ ਕਾਰਨ ਦੇਸ਼ ਭਰ ਦੇ 1 ਕਰੋੜ ਤੋਂ ਵੱਧ ਸਰਕਾਰੀ ਕਰਮਚਾਰੀਆਂ ਅਤੇ ਪੈਨਸ਼ਨਰਾਂ ਦੀ ਤਨਖਾਹ ਅਤੇ ਪੈਨਸ਼ਨ ਵਿੱਚ ਵਾਧਾ ਹੋ ਸਕਦਾ ਹੈ। ਰਿਪੋਰਟ ਦੇ ਅਨੁਸਾਰ ਤਨਖਾਹ ਵਾਧੇ ਲਈ ਉਹੀ ਗਣਨਾ ਫਾਰਮੂਲਾ ਅਪਣਾਇਆ ਜਾਵੇਗਾ ਜੋ ਸੱਤਵੇਂ ਤਨਖਾਹ ਕਮਿਸ਼ਨ ਵਿੱਚ ਸੀ, ਜਿਸ ਨਾਲ ਲੈਵਲ 1 ਤੋਂ ਲੈਵਲ 10 ਤੱਕ ਦੇ ਕਰਮਚਾਰੀਆਂ ਨੂੰ ਲਾਭ ਹੋਵੇਗਾ। ਕੇਂਦਰੀ ਕਰਮਚਾਰੀ ਅੱਠਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਹਨ। ਇਸ ਨੂੰ ਕੇਂਦਰ ਸਰਕਾਰ ਨੇ ਮੰਤਰੀ ਮੰਡਲ ਤੋਂ ਪ੍ਰਵਾਨਗੀ ਮਿਲਣ ਤੋਂ ਬਾਅਦ ਲਾਗੂ ਕੀਤਾ ਜਾ ਸਕਦਾ ਹੈ। ਇਸ ਵੇਲੇ ਕਰਮਚਾਰੀਆਂ ਨੂੰ ਸੱਤਵੇਂ ਤਨਖਾਹ ਕਮਿਸ਼ਨ ਦੇ ਤਹਿਤ ਤਨਖਾਹ ਦਿੱਤੀ ਜਾ ਰਹੀ ਹੈ, ਜੋ ਕਿ 2016 ਵਿੱਚ ਲਾਗੂ ਕੀਤਾ ਗਿਆ ਸੀ। ਫਿਟਮੈਂਟ ਫੈਕਟਰ ਕੀ ਹੁੰਦਾ ਹੈ, ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਅਸੀਂ। ਫਿਟਮੈਂਟ ਫੈਕਟਰ ਉਹ ਗੁਣਾਂਕ ਹੈ ਜੋ ਤਨਖਾਹ ਅਤੇ ਪੈਨਸ਼ਨ ਵਧਾਉਣ ਲਈ ਵਰਤਿਆ ਜਾਂਦਾ ਹੈ। ਸੱਤਵੇਂ ਤਨਖਾਹ ਕਮਿਸ਼ਨ ਵਿੱਚ ਇਹ 2.57 ਸੀ, ਜਿਸ ਕਾਰਨ ਲੈਵਲ 1 ਦੀ ਬੇਸਿਕ ਤਨਖਾਹ 18,000 ਹੋ ਗਈ ਸੀ। ਹੁਣ ਅੱਠਵੇਂ ਤਨਖਾਹ ਕਮਿਸ਼ਨ ਵਿੱਚ ਫਿਟਮੈਂਟ ਫੈਕਟਰ 2.86 ਤੱਕ ਵਧਾਇਆ ਜਾ ਸਕਦਾ ਹੈ, ਜਿਸ ਨਾਲ ਮੁੱਲ ਤਨਖਾਹ ਵਿੱਚ ਭਾਰੀ ਵਾਧਾ ਹੋਵੇਗਾ। ਅੱਠਵੇਂ ਤਨਖਾਹ ਕਮਿਸ਼ਨ ਵਿੱਚ ਤਨਖਾਹ ਵਾਧਾ ਕਿਸ ਪੱਧਰ ਤੇ ਕਿੰਨਾ ਹੋਵੇਗਾ, ਤੁਹਾਨੂੰ ਇਹ ਵੀ ਦੱਸ ਦਿੰਦੇ ਆਂਗੇ। ਲੈਵਲ 1 ਚਪੜਾਸੀ ਸੇਵਾਦਾਰ, ਜਿਨ੍ਹਾਂ ਦੀ ਤਨਖਾਹ 18,000 ਤੋਂ 51,480 ਰੁਪਏ, ਯਾਨੀ ਕਿ 33,480 ਦਾ ਵਾਧਾ ਹੋਵੇਗਾ। ਲੈਵਲ 2 ਲੋਅਰ ਡਿਵੀਜ਼ਨ ਕਲਰਕ 19,900 ਤੋਂ 56,914 ਰੁਪਏ, ਯਾਨੀ ਕਿ 37,014 ਰੁਪਏ ਦਾ ਵਾਧਾ ਹੋਵੇਗਾ। ਲੈਵਲ 3 ਕਾਂਸਟੇਬਲ ਹੁਨਰਮੰਦ ਸਟਾਫ 21,700 ਤੋਂ 62,062 ਰੁਪਏ, ਯਾਨੀ ਕਿ 40,362 ਰੁਪਏ ਦਾ ਵਾਧਾ ਹੋਵੇਗਾ। ਲੈਵਲ 4 ਗ੍ਰੇਡ ਸੀ ਡੀ, ਮਾਫ ਕਰਨਾ, ਗ੍ਰੇਡ ਡੀ ਸਟੈਨੋਗ੍ਰਾਫ 25,500 ਤੋਂ 72,930, ਯਾਨੀ ਕਿ 47,430 ਦਾ ਵਧਾ ਕੇ ਵਾਧਾ ਹੋਵੇਗਾ। ਲੈਵਲ 5 ਸੀਨੀਅਰ ਕਲਰਕ ਤਕਨੀਕ ਸਟਾਫ 29,200 ਤੋਂ 83,500, ਯਾਨੀ ਕਿ 54,312 ਰੁਪਏ ਦਾ ਵਾਧਾ ਹੋਵੇਗਾ। ਲੈਵਲ 6 ਇੰਸਪੈਕਟਰ ਸਬ ਇੰਸਪੈਕਟਰ 35,400 ਤੋਂ 1,01,244, ਯਾਨੀ ਕਿ 65,844 ਰੁਪਏ ਤੱਕ ਦਾ ਵਾਧਾ ਹੋਵੇਗਾ। ਲੈਵਲ 7 ਸੁਪਰਡੈਂਟ ਸਹਾਇਕ ਅਧਿਕਾਰੀ 44,900 ਤੋਂ 1,28,414, ਯਾਨੀ ਕਿ 83,514 ਰੁਪਏ ਦਾ ਵਾਧਾ ਹੋਵੇਗਾ। ਲੈਵਲ 8 ਸੀਨੀਅਰ ਸੈਕਸ਼ਨ ਅਫਸਰ 47,600 ਤੋਂ 1,36,136, ਯਾਨੀ ਕਿ 88,536 ਦਾ ਵਾਧਾ। ਲੈਵਲ 9 ਡਿਪਟੀ ਸੁਪਰਡੈਂਟ ਅਕਾਊਂਟ ਅਫਸਰ 53,100 ਤੋਂ 1,51,866, ਯਾਨੀ ਕਿ 98,766 ਤੱਕ ਦਾ ਵਾਧਾ ਹੋਵੇਗਾ। ਲੈਵਲ 10 ਗਰੁੱਪ ਏ ਅਫਸਰ 56,100 ਤੋਂ 1,60,446, ਯਾਨੀ ਕਿ 1,04,346 ਦਾ ਵਾਧਾ ਹੋਵੇਗਾ। ਨਵੀਂ ਤਨਖਾਹ ਕਦੋਂ ਲਾਗੂ ਹੋਵੇਗੀ, ਤੁਹਾਨੂੰ ਇਹ ਵੀ ਦੱਸ ਦਿੰਦੇ ਆਂਗੇ। ਅੱਠਵਾਂ ਤਨਖਾਹ ਕਮਿਸ਼ਨ ਆਪਣੀ ਰਿਪੋਰਟ ਕੇਂਦਰ ਸਰਕਾਰ ਨੂੰ ਸੌਂਪੇਗਾ, ਜਿਸ ਤੋਂ ਬਾਅਦ ਸਿਫਾਰਸ਼ਾਂ ਨੂੰ ਲਾਗੂ ਕਰਨ ਬਾਰੇ ਫੈਸਲਾ ਲਿਆ ਜਾਵੇਗਾ। ਜੇਕਰ ਸਭ ਕੁਝ ਸਮੇਂ ਸਿਰ ਹੋ ਜਾਂਦਾ ਹੈ ਤਾਂ ਕੇਂਦਰ ਕਰਮਚਾਰੀਆਂ ਨੂੰ ਅਗਲੇ ਸਾਲ ਤੋਂ ਵਧੀ ਹੋਈ ਤਨਖਾਹ ਮਿਲਣੀ ਸ਼ੁਰੂ ਹੋ ਸਕਦੀ ਹੈ। ਇਸ ਵਾਧੇ ਨਾਲ ਮਹਿੰਗਾਈ ਦੇ ਇਸ ਯੁੱਗ ਵਿੱਚ ਸਾਰੇ ਕਰਮਚਾਰੀਆਂ ਅਤੇ ਪੈਨਸ਼ਨਰਾਂ ਨੂੰ ਵੱਡੀ ਰਾਹਤ ਮਿਲਣ ਦੀ ਉਮੀਦ ਹੈ। ਤਾਂ ਇਹ ਸੀ ਵੱਡੀ ਅਪਡੇਟ। ਹੋਰ ਅਪਡੇਟ ਜਾਣਨ ਲਈ ਸਾਡੇ ਨਾਲ ਬਣੇ ਰਹੋ। ਧੰਨਵਾਦ।